ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਹੀ ਹੋਵੋਗੇ। ਤੇ ਅੱਜ ਸਾਡਾ ਚੱਲਿਆ ਸੀ ਪਾਰਸਲ, ਤੇ ਕਿਹਾ ਕਿ ਚਲੋ ਤੁਹਾਨੂੰ ਦਿਖਾਈਏ ਕਿ ਪਾਰਸਲ ਚੱਲਿਆ ਆ। ਤੇ ਬਹੁਤ ਵਧੀਆ ਰਿਸਪੌਂਸ ਹੁੰਦਾ। ਪਹਿਲੇ ਵੀ ਉਹ ਮੰਗਵਾਉਂਦੇ ਨੇ ਸੂਟ, ਬਹੁਤ ਸੋਹਣੇ ਸੋਹਣੇ ਸੂਟ ਹੁੰਦੇ ਆ। ਤੇ ਹੁਣ ਜਿੱਦਾਂ ਬਹੁਤ ਹੀ ਵਧੀਆ ਕਲੈਕਸ਼ਨ ਆਈ ਆ ਕਾਟਨ ਵਿੱਚ, ਬਹੁਤ ਪਿਆਰੇ, ਬੜੇ ਸੋਹਣੇ ਸੂਟ ਆਏ ਆ। ਤੇ ਤੁਸੀਂ ਵੀ ਆਣ ਕੇ ਖਰੀਦੋ, ਨਾਲੇ ਵਿਜ਼ਿਟ ਕਰੋ, ਨਾਲੇ ਜੇ ਨਹੀਂ ਕਰ ਸਕਦੇ ਤੁਸੀਂ ਪਾਰਸਲ ਮੰਗਵਾਓ। ਵੀਡੀਓ ਤੇ ਤੁਸੀਂ ਸਾਰੇ ਜਣੇ ਦੇਖਦੇ ਹੋ, ਕਿਉਂਕਿ ਥੋੜੇ ਦਿਨ ਵੀਡੀਓ ਨਹੀਂ ਆਈ ਹੀ ਸੀਗੀ ਤੇ ਸਾਰਿਆਂ ਜਣਿਆਂ ਦੇ ਮੈਸੇਜ ਆਉਂਦੇ ਸੀਗੇ ਕਿ ਤੁਸੀਂ ਵੀਡੀਓ ਨਹੀਂ ਬਣਾਉਣ ਡੇ, ਵੀਡੀਓ ਨਹੀਂ ਬਣਾਉਣ ਡੇ। ਤੇ ਹੁਣ ਆਪਾਂ ਵੀਡੀਓ ਵੀ ਬਣਾਉਣ ਲੱਗ ਗਏ। ਕੱਲ ਮੈਂ ਵੀਡੀਓ ਪਾਈ ਸੀਗੀ ਤੇ ਅੱਜ ਭੇਜਣ ਲੱਗੇ ਆ ਪਾਰਸਲ। ਤੇ ਤੁਹਾਨੂੰ ਦਿਖਾਉਂਦੇ ਆ ਕਿ ਪਾਰਸਲ ਕਿੱਥੇ ਚੱਲਿਆ ਆ। ਪਾਰਸਲ ਚੱਲਿਆ ਛੱਤੀਸਗੜ੍ਹ, ਦੁਰਗ, ਹਨਾ। ਪਹਿਲਾਂ ਬਾਹਰ ਵੀ ਗਏ ਆ, ਜਰਮਨ ਵਿੱਚ ਵੀ ਮੇਰੇ ਪਾਰਸਲ ਗਏ ਆ, ਸਾਰੀ ਜਗ੍ਹਾ ਜਾਣ ਡੇ ਆ। ਤੇ ਨਾਲ ਹੀ ਜਿਊਲਰੀ ਵੀ ਆ ਗਈ ਹੈ। ਜਿਹੜੇ ਬਾਹਰ ਜਾਂਦੇ ਸੀਗੇ ਪਾਰਸਲ, ਉਹ ਨਾਲ ਜਿਊਲਰੀ ਵੀ ਮੰਗਦੇ ਸੀ, ਬੈੱਡ ਸ਼ੀਟਾਂ ਵੀ ਮੰਗਦੇ ਸੀ। ਤੇ ਕਾਟਨ ਦੀਆਂ ਬੈੱਡ ਸ਼ੀਟਾਂ ਵੀ ਆ ਗਈਆਂ, ਜਿਊਲਰੀ ਵੀ ਆ ਗਈ ਆ, ਤੇ ਬੱਚਿਆਂ ਦੇ ਮਤਲਬ ਕੱਪੜੇ ਵੀ ਆ ਗਏ ਆ। ਜਿਹਨੂੰ ਜੋ ਵੀ ਚਾਹੀਦਾ ਹੋਵੇ, ਉਹ ਦੱਸ ਸਕਦਾ ਆ, ਲੈ ਸਕਦਾ ਆ, ਖਰੀਦ ਸਕਦਾ ਆ, ਹਨਾ। ਆਓ ਤੇ ਤੁਸੀਂ ਵੀ ਖਰੀਦੋ ਤੇ ਤਾਂ ਕਿੱਦਾਂ ਦਾ ਰਿਸਪੌਂਸ ਮਿਲਦਾ ਆ, ਹਨਾ, ਫਿਰ ਦੇਖਦੇ ਆ। ਤੇ ਆਹ ਚੱਲਿਆ ਸਾਡਾ ਪਾਰਸਲ, ਤੁਹਾਨੂੰ ਦਿਖਾਉਂਦੇ ਆ ਕਿ ਕਿੱਥੇ ਚੱਲਿਆ ਵਾ ਤੇ ਕਦੋਂ ਇਹਨਾਂ ਕੋਲ ਪਹੁੰਚੇਗਾ। ਜਦੋਂ ਇਹਨਾਂ ਕੋਲ ਪਹੁੰਚੇਗਾ ਤੇ ਫਿਰ ਤੁਹਾਨੂੰ ਦੁਬਾਰਾ ਦਿਖਾਵਾਂਗੇ ਕਿ ਪਾਰਸਲ ਪਹੁੰਚ ਗਿਆ ਆ। ਓਕੇ ਜੀ, thank you. ਆ ਚੱਲਿਆ ਸਾਡਾ ਅੱਜ ਪਾਰਸਲ। ਇਹ ਸਿੱਧਾ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਚੱਲਿਆ ਜੀ ਦੁਰਗ ਛੱਤੀਸਗੜ੍ਹ। ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਤੇ ਇਹ ਆਰਡਰ ਆਇਆ ਸੀਗਾ ਤੇ ਅੱਜ ਅਸੀਂ ਕਰ ਦਿੱਤਾ ਪਾਰਸਲ। ਹੁਣ ਜਦੋਂ ਪਹੁੰਚੇਗਾ ਤੇ ਫੇਰ ਤੁਹਾਨੂੰ ਦੱਸਾਂਗੇ ਕਿ ਉਹਨਾਂ ਨੂੰ ਕਿੱਦਾਂ ਦੇ ਸੂਟ ਲੱਗੇ, ਵਧੀਆ ਸੀ ਜਾਂ ਘਟੀਆ ਸੀਗਾ, ਹਨਾ। ਆਪਣੇ ਵੱਲੋਂ ਤਾਂ ਵਧੀਆ ਪਾਏ ਉਹਨਾਂ ਨੇ, ਵੀਡੀਓ ਕਾਲ ਕੀਤੀ ਸੀ, ਜਿੱਦਾਂ ਜਿੱਦਾਂ ਗਏ ਉਦਾਂ ਉਦਾਂ ਪਾਏ। 25-30 ਸੂਟ ਆ ਜਿਹੜੇ ਚੱਲੇ ਆ। ਪਹੁੰਚਣ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਦੇ ਲੱਗੇ ਉਹਨਾਂ ਨੂੰ। ਪਹਿਲਾਂ ਵੀ ਉਹਨਾਂ ਮੰਗਵਾਏ ਬਹੁਤ ਸਾਰੇ ਸੂਟ, ਸਾਰੇ ਉਹਨਾਂ ਦੇ ਵਧੀਆ ਹੀ ਹੁੰਦੇ ਆ, ਰਿਸਪੌਂਸ ਵਧੀਆ ਹੀ ਮਿਲਦਾ ਉਹਨਾਂ ਵੱਲੋਂ, ਤੇ ਉਹ ਵੀ ਅੱਗੇ ਸੇਲ ਕਰਦੇ ਆ ਸੂਟ। ਤੇ ਇਸ ਤੋਂ ਬਾਅਦ ਫਿਰ ਇੱਕ ਦੋ ਹਫ਼ਤੇ ਦੇ ਵਿੱਚ ਫਿਰ ਦੁਬਾਰਾ ਪਾਰਸਲ ਜਾਣਾ ਆ, ਫਿਰ ਤੁਹਾਨੂੰ ਦਿਖਾਵਾਂਗੇ ਕਿ ਉਹਨਾਂ ਦਾ ਕਿੱਦਾਂ ਦਾ ਰਿਸਪੌਂਸ ਰਿਹਾ। ਓਕੇ ਜੀ।
ਤੇ ਉਹ ਵਾਲਾ 35-50 ਵਾਲਾ ਦੁਪੱਟਾ ਵਿੱਚ ਮੇਰਾ। ਦੂਸਰਾ ਗ੍ਰੇ ਵਾਲਾ ਖੜਿਆ।
ਕਲਰ ਤੇ ਕਢਾਈ ਵਾਲਾ। ਇਹ ਖੜਿਆ।
ਐਸੇ ਕਲਰ ਦਾ ਖੜਿਆ ਸੀ ਤੁਸੀਂ।
ਇਹ ਖੜਿਆ ਇਸ ਕਲਰ ਦਾ।
ਉਹ ਵਾਲਾ ਤੁਸੀਂ ਇੱਕ ਲੈ ਗਏ ਤੇ ਇੱਕ ਸ਼ਾਮਾਂ ਨੂੰ ਸੇਲ ਹੋ ਗਿਆ, ਦੋਨੋਂ ਚਲ ਗਏ ਉਹ ਉਦਾਂ ਹੀ।
ਆਹੋ।
ਉਹਦਾ ਇੱਕ ਪਾਇਆ ਸੀ ਹਨਾ, ਤੇ ਦੋਨੇ ਪਾਤੇ ਉਹਨੇ, ਦੋਨੇ ਵੇਖ ਗਏ ਉਹ।
ਕਿਹਨੂੰ ਪਾਈ?
ਉਹ ਹੈਂ? ਇੱਕ ਤੁਸੀਂ ਲੈ ਕੇ ਸੀ ਤੇ ਇੱਕ ਹੋਰ ਕੋਈ।
ਇੱਕ ਮੈਂ ਲੈ ਗਈ।
ਹਾਂ।
ਸੋਹਣਾ ਜਿਹਾ ਸੂਟ ਲੱਗਾ, ਹਜੇ ਰੱਖੇ ਆ, ਉਹ ਅਗਲੀ ਗਰਮੀ ਚ ਸਵਾਉਣੇ ਆ, ਉਹ ਤੇ ਮੈਂ ਉਦਾਂ ਲੈ ਗਈ ਆ।
ਅੱਛਾ।
ਗਰਮੀ ਅੱਗੇ ਬੜੇ ਸੀਨ ਦਿੱਤੇ, 10 ਸੂਟ ਮੇਰੇ ਇੱਕ ਥਾਂ ਤੇ 6-7 ਇੱਕ ਥਾਂ।
ਠੀਕ ਹੈ।
ਹੁਣ ਮੈਂ ਅਗਲੀ ਗਰਮੀਆਂ ਸੋਹਣੇ ਸਾਰੇ ਰੱਖੇ ਜੇ ਐਰਕਾ ਵਰਗੇ।
ਆ ਮਤਲਬ ਵੀ ਹੁਣ ਰੱਖੀ ਜਾਈ ਤੇ ਗਾਂਹ ਹੁਣ ਸਵਾਈ ਜਾਈ।
ਅਗਲੀ ਵਾਰ ਸਵਾਉਣੇ ਮੈਂ। ਸੋਹਣਾ ਸੂਟ ਆ ਵੀ ਪਰ
ਇਹ ਇਦਾਂ ਹੀ ਇਹਦਾ ਵੇਖਿਓ, ਗਰਮੀਆਂ ਗਰਮੀਆਂ ਸੀਪ ਜਾਣੇ ਜੇ।
ਨਹੀਂ, ਉਹ ਨਹੀਂ ਮੈਂ ਸਵਾਉਣੇ ਅੱਗੇ ਬੜੇ ਇੱਕ ਤੇ ਮੈਂ
ਨਹੀਂ, ਵੇਖ ਲਿਓ ਤੁਸੀਂ। ਮੈਂ ਵੀ ਇਦਾਂ ਹੀ ਕਹਿੰਦੀ ਹੁੰਦੀ।
ਨਹੀਂ, ਉਹ ਤੇ ਸਵਾਇਓ, ਉਹ ਤੇ ਰਿਵਾਜ ਵਾ, ਹੁਣ ਸਵਾਇਓ।
ਉਹ ਸਦਾ ਬਹਾਰ ਹੀ ਰਹਿਣਾ ਹੈ।
ਆਹੋ, ਉਹ ਸੂਟ ਵਧੀਆ ਹੁੰਦੇ।
ਸੋਹਣਾ ਪਤਾ ਕੀ ਹੈ, ਇੰਨੇ ਦਿੱਤੇ ਇੱਕ ਕੋਈ 10,000 ਸਲਾਈ ਬਣੀ ਉਹਦੀ, ਇੱਕ 4-5 ਹਜ਼ਾਰ ਸਲਾਈ ਬਣੀ ਉਹਦੇ। ਥੋੜੇ ਥੋੜੇ ਕਰਕੇ ਦੇ ਦਿੰਦੀ ਆ ਮੈਂ।
ਆਹੋ।
ਸੋਹਣਾ ਬਣਿਆ ਵੀ ਸੂਟ ਨਾ, ਪਰ ਬਹੁਤਾ ਲਾਈਟ ਹੈ, ਇਹਦੇ ਨਾਲ ਦਾ ਕਲਰ ਮੈਂ ਲੈ ਗਈ ਹਾਂ।
ਇਹ ਵੀ ਹੈ।
ਜੋ ਨਾ ਖੜਿਆ ਹੁੰਦਾ ਫਿਰ ਮੈਂ ਆਹ ਲੈ ਲੈਣੀ, ਕਿਉਂਕਿ ਫਿਰ ਬਹੁਤੇ ਲਾਈਟ ਹੋਈ ਜਾਣੇ ਸਾਰੇ। ਐਰਕਾ ਮੈਂ ਬੁੱਢਿਆਂ ਵਾਲੇ ਰੰਗ ਲਏ ਸਾਰੇ।
ਵੱਡਿਆਂ ਵਾਲੇ। ਇਹ
ਗਰਮੀ
ਸੋਹਣਾ ਸੂਟ।
ਪਤਾ ਕੀ, ਗਰਮੀ ਚ ਲਾਈਟ
ਵਿੱਚ ਲਾਈਟ ਸੋਹਣੇ ਲੱਗਦੇ ਨਾ।
ਹਾਂ, ਲਾਈਟ ਸੋਹਣੇ ਲੱਗਦੇ।
ਕਲਰ ਹੀ ਸੋਹਣੇ ਲੱਗਦੇ, ਡਾਰਕ ਨਹੀਂ ਵਧੀਆ ਲੱਗਦੇ ਨਾ।
ਗਰਮੀ ਵਿੱਚ ਵੀ ਕਹਿ ਦਿੰਦੇ ਆ ਵੀ ਗਾੜੇ 'ਚ ਗਰਮੀ ਲੱਗਦੀ ਹੈ।
ਸੋਹਣੇ ਆ। ਨਹੀਂ, ਲਾਈਟ ਲਾਈਟ ਸੋਹਣੇ ਲੱਗਦੇ ਆ।
ਹਾਂਜੀ।
ਸੋਹਣਾ ਬਣਿਆ ਸੂਟ ਆ ਵੀ। ਇਹੋ ਫਿਰ ਉਹ ਨਹੀਂ ਲਿਆਉਣਾ ਉੱਥੋਂ, ਫਿਰ ਆ ਪਾਰਟੀ ਪਾਉਣ ਨੂੰ ਸੋਹਣਾ ਸੂਟ ਹੀ।
ਤੁਸੀਂ ਵੇਖੇ ਨਹੀਂ ਨਾ ਉਦਣ ਇਹ ਇਹ ਉੱਪਰ ਪਏ ਸੀ ਦੀਦੀ, ਇਹ ਤੁਸੀਂ ਵੇਖੇ ਨਹੀਂ।
ਨਹੀਂ, ਉਦਣ ਹੈ ਨਹੀਂ, ਉਦਣ ਨਹੀਂ ਹੈਗੇ।
ਹੈਗੇ ਸੀ। ਆਹ ਸੂਟ ਹੈਗਾ ਸੀ, ਹੈਗਾ ਸੀ।
ਪਰ ਇਹ ਨਹੀਂ ਵੇਖਿਆ ਨਾ, ਇਹ ਨਹੀਂ ਵੇਖਿਆ।
ਲੱਭਾ ਹੀ ਨਹੀਂ ਆਂਦੇ ਵੇਖ ਲੈ ਇਹਦਾ ਸੂਟ ਸੋਹਣਾ ਹੈ।
ਉਹ ਜੇ ਉਹ ਦਿਖਾਏ ਮੈਂ ਤੁਹਾਨੂੰ, ਤੁਹਾਨੂੰ ਪਸੰਦ ਆ
ਆਹੋ, ਸੂਟ ਸੋਹਣਾ
ਇਹ ਨਾ
ਗਿਆ ਨਾ ਸੂਟ।
ਹੀ ਹਾਂ।
ਥੱਲੇ ਪਏ ਸੀ ਨਾ ਇਦਾਂ ਤੇ ਤੁਸੀਂ ਵੇਖੇ ਨਹੀਂ।
ਇਹਨਾਂ ਨੇ ਚੁੰਨੀ ਲਈ ਤੇ ਚੁੰਨੀ ਬੜੀ ਸੋਹਣੀ ਲੱਗਣ ਡਈ ਤੇ ਮੈਂ ਕਿਹਾ ਤੁਹਾਨੂੰ ਸੂਟ ਬਹੁਤ ਸੋਹਣਾ ਲੱਗਣ ਡਿਆ। ਆਹੋ, ਆ ਵੀ ਬੜਾ ਪਿਆਰਾ।
ਅੱਛਾ, ਤੁਸੀਂ ਪਾਰਟੀ ਵੇਖ ਆਏ ਹੋ?
ਵੇਖ ਆਏ। ਜੇ ਮੈਨੂੰ ਹੁਣ ਉਹ ਮੈਂ ਇੱਕ ਦਿਨ ਉਹ ਸੂਟ ਪਾ ਲਈ, ਉਹਦਾ ਮੁੱਲ ਕੱਢ ਲਿਆ।
ਤੇ ਦੱਸ ਹੁਣ ਦੱਸਣਾ ਪੈਣਾ ਵੀ ਬੀਬੀ ਨੂੰ ਨਾਲ ਨਾਲ ਚਾਹ ਵੀ ਪਿਆਈ ਹੈ ਨਾ।
ਚਾਹ ਵੀ ਪਿਆਲਦੇ ਆ।
ਆਹੋ, ਆ ਦੀਦੀ ਆ, ਇਹਨੂੰ ਤਾਂ ਜਾਣਦੇ ਹੋਣੇ, ਵਿਚਾਰੀ ਆ ਜਾਂਦੀ ਚੌਥੇ ਕੁ ਦਿਨ ਦਾ। ਬੜੇ ਸੂਟ ਬੜੇ ਲੈਂਦੀ ਉਹ।
ਚੌਥੇ ਦਿਨ ਨਹੀਂ, ਤੀਜੇ ਦਿਨ ਹੀ ਆ ਜਾਣੀ।
ਆਹ।
ਸੂਟ ਬੜੇ ਲੈਂਦੇ।
ਤੀਜੇ ਦਿਨ ਹੀ ਆ ਜਾਣੀ ਆ।
ਹਾਂ।
ਹੁਣ ਨਾਲ ਸੈੱਟ ਵੀ ਲਿਆ ਕੇ ਦਿੱਤੇ।
ਹਾਂ।
ਆਹੋ, ਉਹ ਆਈ ਨਹੀਂ ਪਰ ਗੱਲ ਨੂੰ ਮੋਟੀ।
ਇਹ ਗੱਲ ਨਾ ਪਾਓ ਵੀਡੀਓ 'ਚ।
ਨਹੀਂ ਨਹੀਂ, ਕਿਉਂ ਨਹੀਂ, ਹੁਣ ਹੈਗੇ ਮੋਟੇ ਤੇ ਹੈਗੇ ਆ ਕਿ ਕੀ ਕਰੀਏ।
ਹੁਣ ਲਿਆ ਕੇ ਦਿਓ ਮੇਚੇ ਤੇ।
ਉੱਧਰ ਵੀ ਹੈਗੇ ਆ।
ਕੀ ਤੁਸੀਂ ਮੋਰੀ ਵਾਲੇ ਲੈ ਲਓ ਨਾ।
ਹੁਣ
ਉਹਦਾ ਖਿੱਚ ਗਿਆ, ਇੱਥੇ ਨਾਲ ਚੱਲ ਜਾਂਦਾ।
ਇਹ ਤੇ ਥੋੜਾ ਢਿੱਲਾ ਰੱਖ ਲਿਆ ਕਰੋ।
ਆ ਮੇਰਾ ਮੁੰਡਾ ਤੇ ਇਹਦੀ ਹੋਣ ਡਈ ਸੇਵਾ, ਇਹ ਕੰਮ ਬੜੇ ਪੁੱਠੇ ਕਰਦਾ। ਬੜੀ ਸੇਵਾ ਹੋਈ ਅੱਜ ਇਹਦੀ। ਇਹਦੀ 3-4 ਦਿਨ ਹੋ ਗਏ ਸੇਵਾ ਹੋਣ ਡਈ।
ਏਜ ਵੇਖੋ ਇਹਦੀ।
ਇਹ ਪਿੱਛੇ ਨੂੰ ਜਾਂਦਾ।
ਹਾਂ।
ਗੰਜ ਰਗੜਾਈ ਆ, ਛੇਤੀ ਵੱਜਣ ਦੋ ਕੁ ਗਿੱਚੀ ਚ।
ਆਹ ਹੁਣ ਨਹੀਂ ਜਾਂਦਾ ਬਾਹਰ, ਜਿੰਨੀ ਹੋ ਗਈ ਇਹਦੀ। ਬੇਸ਼ਰਮੀ ਹੋਊ ਜੇ ਜਾਊ ਤੇ।